ਸਵਾਗਤ ਹੈ ਮੇਰੇ ਇਸ ਨਵੇਂ vlog ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਔਰ ਅੱਜ ਦਾ ਆਪਣਾ vlog ਰਹਿਣ ਵਾਲਾ ਮਠਿਆਈ ਤੇ, ਜਿਵੇਂ ਕਿ ਤੁਹਾਨੂੰ ਪਤਾ ਆਪਣਾ ਕੈਟਰਿੰਗ ਦਾ ਕੰਮ ਆ, ਤਾਂ ਆਪਾਂ ਮਠਿਆਈ ਦੇ ਨਾਲ ਨਾਲ ਘਰੇ ਤਿਆਰ ਕਰ ਰਹੇ ਹਾਂ ਖੋਏ ਦੀ ਮਠਿਆਈ। ਤਾਂ ਜੁੜਦੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਕਿੱਦਾਂ recipe ਤਿਆਰ ਹੁੰਦੀ ਹੈ। ਆਹ ਦੇਖ ਸਕਦੇ ਹੋ ਜੀ, ਲੱਡੂ ਝਾੜ ਰਿਹਾ ਹੈ ਆਪਣਾ ਮੁੰਡਾ ਕਾਰੀਗਰ ਮੰਗਲ ਸਿੰਘ ਅਰਨੀ ਵਾਲੇ ਤੋਂ। ਰਾਜੂ ਹਲਵਾਈ, ਪਿੰਡ ਅਰਨੀ ਵਾਲਾ, ਸ਼ੇਖ ਸੁਭਾਨ। ਆਹ ਜੀ, ਪ੍ਰੀਤਮ ਜੀ ਖੋਇਆ ਮਾਰ ਰਹੇ ਨੇ। ਦੇਖ ਸਕਦੇ ਹੋ। ਉਧਰ ਬਾਲੂਸ਼ਾਹੀ ਦੇਖ ਸਕਦੇ ਹੋ, ਤਿਆਰ ਹੋ ਚੁੱਕੀ ਹੈ। ਸ਼ੱਕਰਪਾਰੇ ਉਸਤਾਦ ਸ਼ਿੰਦਾ ਜੀ, ਦੇਖ ਸਕਦੇ ਹੋ।
ਜੂਲੀ ਬਣ ਰਹੀ ਹੈ।
ਇੱਧਰ ਜੂਲੀ ਮਠਿਆਈ ਤਿਆਰ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਬਿਲਕੁਲ ਆਪਣੇ ਕੋਲ ਤਗੜੇ ਤਗੜੇ ਕਾਰੀਗਰ ਆਏ ਹੋਏ ਨੇ, ਦੇਖ ਸਕਦੇ ਹੋ ਜੀ। ਚਾਸ਼ਨੀ ਦੇ ਵਿੱਚ ਆਪਾਂ ਜੂਲੀ ਤਿਆਰ ਕਰ ਰਹੇ ਹਾਂ। ਨੇਵਲ ਸਾਹਿਬ ਜੀ, ਬਹੁਤ ਵੱਡੇ ਕਾਰੀਗਰ ਜੀ। ਆਪਣੇ ਪ੍ਰਤਾਪ ਉਸਤਾਦ ਜੀ। ਦੇਖ ਸਕਦੇ ਹੋ। ਜੁੜੇ ਰਹੋ ਜੀ ਸਾਡੇ ਨਾਲ, ਅੱਗੇ ਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਇਸ vlog ਦੇ ਵਿੱਚ। ਆਪਾਂ ਰਸਤ ਲਾ ਰਹੇ ਹਾਂ ਰਸਗੁੱਲਿਆਂ ਦੀ, ਦੇਖ ਸਕਦੇ ਹੋ ਜੀ ਵਜ਼ਨ ਦੇ ਹਿਸਾਬ ਤੇ। ਸੂਜੀ 600 ਗ੍ਰਾਮ। ਲਗਭਗ ਇਹ 18 ਕਿਲੋ ਪਨੀਰ ਦੇ ਬਣ ਰਹੇ ਆ, 18,800 ਵਜ਼ਨ ਸੀਗਾ। ਇਸ ਤੋਂ ਬਾਅਦ ਅਰਾਰੋਟ ਪੈ ਰਿਹਾ ਜੀ ਰਸਗੁੱਲਿਆਂ ਦੇ ਵਿੱਚ। ਲਗਭਗ ਵਜ਼ਨ ਦੇਖ ਸਕਦੇ ਹੋ। 8 ਕਿਲੋ ਪਨੀਰ ਦੇ ਵਿੱਚ ਲਗਭਗ ਅਰਾਰੋਟ ਪੈ ਰਿਹਾ ਜੀ। 1 ਕਿਲੋ 210। ਲਗਭਗ 8 ਕਿਲੋ ਪਨੀਰ ਹੈ। ਪਨੀਰ ਨੂੰ ਚੰਗੀ ਤਰ੍ਹਾਂ ਮਸਲ ਕੇ ਔਰ ਅੱਗੇ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਜੀ। ਫਿਰ ਇਸ ਵਿੱਚ ਬੇਕਿੰਗ ਪਾਊਡਰ ਲਾ ਦੇਣਾ ਜੀ, ਕੁਝ ਕੁ ਮਾਤਰਾ, ਨਾ ਜ਼ਿਆਦਾ ਨਾ ਥੋੜ੍ਹਾ ਹੋਵੇ। ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਪਾਣੀ ਲਗਾ ਕੇ ਬੇਕਿੰਗ ਪਾਊਡਰ ਨੂੰ ਵਿੱਚ ਮਿਕਸ ਕਰ ਦੇਣਾ ਜੀ।
ਦੇਖ ਸਕਦੇ ਹੋ।
ਉਹ ਰਾਜੂ ਨੂੰ ਪਾਣੀ ਲਾ ਦੇ ਠੰਡਾ। ਉਹ ਮੈਦੇ ਨੂੰ।
ਇਹ ਅਸੀਂ ਲਗਭਗ ਟੋਟਲ ਕੰਮ ਘਰੇ ਹੀ ਕਰ ਰਹੇ ਹਾਂ ਮਠਿਆਈ ਦਾ। ਜੋ ਜੋ ਵੀ ਮਠਿਆਈ ਹੁੰਦੀ ਹੈ, rasgule, ਦੇਖ ਸਕਦੇ ਹੋ। ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੈ, ਕੁਛ ਨਹੀਂ ਹੈ, ਬਿਲਕੁਲ ਪਿਓਰ ਮਠਿਆਈ ਬਣੇਗੀ। ਇੱਧਰ ਸਾਡੀ ਚਾਸ਼ਨੀ ਤਿਆਰ ਹੋ ਰਹੀ ਹੈ ਜੀ, ਦੇਖ ਸਕਦੇ ਹੋ। ਪੂਰੇ ਕਾਰੀਗਰ ਆਪੋ ਆਪਣਾ ਕੰਮ ਲੱਗੇ ਹੋਏ ਨੇ। ਔਰ ਇੱਧਰ ਉਸਤਾਦ ਨੇਵਲ ਜੀ ਮਠਿਆਈ ਦਾ ਕੰਮ ਕਰ ਰਹੇ। ਚਾਸ਼ਨੀ ਦੇ ਵਿੱਚ ਥੋੜ੍ਹਾ ਜਿਹਾ ਹਾਈਡਰੋ ਮਿਲਾ ਸਕਣੇ ਆਂ ਜੀ। ਹਾਈਡਰੋ ਇਹਦੇ ਚ ਮਿਲਾਉਣਾ ਆਪਾਂ ਸਿਰਫ ਔਰ ਸਿਰਫ ਜੋ ਮੈਲ ਹੁੰਦੀ ਹੈ ਖੰਡ ਦੀ, ਉਹਨੂੰ ਉੱਪਰ ਲੈ ਆਉਂਦਾ ਜੀ। ਠੀਕ ਹੈ ਜੀ।
ਉਹ ਆ ਗਿਆ ਮਾਲ। ਚਲਾਣਾ।
ਆਹ ਜੋ ਆਪਾਂ ਮਿਕਸ ਕੀਤਾ ਸੀਗਾ ਅਰਾਰੋਟ ਔਰ ਸੂਜੀ, ਦੇਖ ਸਕਦੇ ਹੋ।
ਉਹ ਪੱਟੀ ਚਲਾ ਦੇ।
ਹਾਂਜੀ, ਦੇਖ ਸਕਦੇ ਹੋ ਜੀ, ਪੂਰੀ ਤਰ੍ਹਾਂ ਮੈਰੀਨੇਟ ਕਰ ਰਹੇ ਨੇ ਉਸਤਾਦ ਸਾਡੇ ਸੁੱਕੇ ਪਨੀਰ ਔਰ ਜੋ ਵਿੱਚ ਆਪਾਂ ਰਸਤ ਲਾਈ ਹੈ ਜੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਆ। ਸਾਹਮਣੇ ਦੇਖ ਸਕਦੇ ਹੋ। ਪੂਰੀ ਤਰ੍ਹਾਂ ਕਾਰੀਗਰ ਆਪਣੇ ਲੱਗੇ ਹੋਏ ਨੇ ਜੀ ਸੇਵਾ ਦੇ ਵਿੱਚ। ਔਰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਗੋਲ ਕਰਕੇ, ਰਾਊਂਡ ਕਰਕੇ ਦੇਖਣਾ ਆ। ਅਗਰ ਜੇ ਫਟੇ ਤਾਂ ਫਿਰ ਇਸ ਨੂੰ ਆਪਾਂ ਮੈਰੀਨੇਟ ਕਰਨਾ ਹੈ ਚੰਗੀ ਤਰ੍ਹਾਂ। ਠੀਕ ਹੈ ਜੀ, ਧਿਆਨ ਰੱਖਣਾ ਇਸ ਗੱਲ ਦਾ। ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰ ਸਕਦੇ ਹਾਂ ਜੀ।
ਲੈ ਫੋਰਮੈਨ ਆਈਂ ਮਾੜਾ, ਆਈਂ ਮੇਰਾ।
ਸੈਂਪਲ ਦੇਖੀਏ।
ਟੋਕਰਾ ਚਾਹੀਦਾ ਨਹੀਂ ਹੁਣ?
ਨਾ ਨਾ ਭਾਈ, ਹੁਣ ਕੀ ਕਰਨਾ ਆਪਾਂ ਨੂੰ? ਇੱਕ ਵਾਰੀ ਚਾਹੀਏ, ਬਾਅਦ ਚ ਚਾਹੀਏ, ਪਨੀਰ ਫਾੜਨਾ ਹੈ, ਫਾੜਨਾ ਹੈ ਪਨੀਰ। ये छट रहा है।
ਦੇਖ ਸਕਦੇ ਹੋ, ਕਾਫੀ ਟਾਈਮ ਤੋਂ ਆਪਾਂ ਮਸਲ ਰਹੇ ਹਾਂ। ਚੰਗੀ ਤਰ੍ਹਾਂ ਸੈੱਟ ਕਰਕੇ ਪਨੀਰ ਨੂੰ। ਦੇਖ ਸਕਦੇ ਹੋ, ਜੋ ਜੋ ਪ੍ਰੋਸੈਸ ਅੱਗੇ ਹੋਏਗਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਪੂਰੀ ਵੀਡੀਓ ਨੂੰ ਦੇਖਣਾ, ਸਕਿਪ ਨਾ ਕਰਨਾ। ਉਸ ਤੋਂ ਬਾਅਦ ਆਪਾਂ ਛੋਟੀ ਛੋਟੀ ਟੋਕਾਂ ਕਰਨੀਆਂ ਜੀ। ਟੋਕਾਂ ਕਰਨ ਤੋਂ ਬਾਅਦ ਦੇਖ ਸਕਦੇ ਹੋ, ਮਸਲ ਰਹੇ ਉਸਤਾਦ ਸਾਡੇ।
घी छट रहा है, घी।
ਬਿਲਕੁਲ ਰਾਊਂਡ ਸ਼ੇਪ ਦੇਣੀ ਆਪਾਂ। ਹਾਂਜੀ, ਪੂਰਾ ਧਿਆਨ ਇਹ ਰੱਖਣਾ ਵੀ ਜਦੋਂ ਵੀ ਰਾਊਂਡ ਕਰਨਾ, ਕਿਤੋਂ ਵੀ ਫਟਣਾ ਨਹੀਂ ਚਾਹੀਦਾ। ਦੇਖ ਸਕਦੇ ਹੋ, ਬਿਲਕੁਲ ਰਾਊਂਡ ਕਰ ਰਹੇ ਹਾਂ ਜੀ। ਅੱਗੇ ਦਾ ਪ੍ਰੋਸੈਸ ਹੋਏਗਾ ਜੀ, ਚਾਸ਼ਨੀ ਦੇ ਵਿੱਚ ਆਪਾਂ ਇਹਨਾਂ ਨੂੰ ਉਬਾਲਣਾ ਹੈ ਜੀ, ਜੋ ਕਿ ਅੱਗੇ ਤੁਹਾਨੂੰ ਸ਼ੇਅਰ ਕਰਦੇ ਹਾਂ। ਸਕਿਪ ਵੀਡੀਓ ਨਹੀਂ ਕਰਨਾ ਜੀ। ਓਕੇ। ਹਾਂਜੀ, ਕੁਝ ਟਾਈਮ ਲਈ ਆਪਾਂ ਇਹਨੂੰ ਬਰਫ਼ 'ਚ ਲਾ ਕੇ ਰੱਖਣਾ ਹੈ ਜੀ। ਪੂਰਾ ਸਖਤ ਹੋਣਾ ਚਾਹੀਦਾ ਹੈ। ਠੰਡਾ ਹੋਣ ਲਈ ਵੀ ਰੱਖਣਾ ਹੈ ਤਾਂ ਕਿ ਘਿਓ ਨਾ ਛੱਡੇ।
ਇੱਧਰ ਸਾਡੇ ਉਸਤਾਦ ਜੀ ਚਾਸ਼ਨੀ 'ਚ ਕੁਝ rasgule ਤਿਆਰ ਕਰ ਰਹੇ ਆ। ਫੁੱਲ ਸੇਕੇ ਤੇ ਪੂਰਾ ਉਬਾਲਾ ਆ ਰਿਹਾ। ਇੱਧਰ ਚਾਸ਼ਨੀ। ਇੱਧਰੋਂ ਥੋੜ੍ਹਾ ਥੋੜ੍ਹਾ ਪਾਣੀ ਲਾਉਣਾ, ਕੁਝ ਕੁ ਮਾਤਰਾ 'ਚ, ਜ਼ਿਆਦਾ ਵੀ ਨਹੀਂ। ਜਿਵੇਂ ਜਿਵੇਂ ਰਸਗੁੱਲੇ ਪੱਕਣਗੇ, ਨਾਲ ਨਾਲ ਥੋੜ੍ਹਾ ਥੋੜ੍ਹਾ ਪਾਣੀ ਵੀ ਲਾਉਣਾ ਜ਼ਰੂਰੀ ਹੈ ਜੀ। ਇਹ vlog ਆਪਣੇ ਪੰਜਾਬੀ ਵੀਰਾਂ ਲਈ, ਕਿਉਂਕਿ ਇਹ ਬਿਲਕੁਲ ਪੰਜਾਬੀ, ਪਿਓਰ ਪੰਜਾਬੀ 'ਚ ਆ, ਕਿਉਂਕਿ ਤੁਹਾਨੂੰ ਸਮਝ ਲੱਗ ਸਕੇ। ਫੁੱਲ ਗਰਮ ਚਾਸ਼ਨੀ 'ਚ ਪੱਕ ਰਹੇ ਆ, ਫੁੱਲ ਸੇਕਾ, ਪੂਰੇ ਉਬਾਲੇ ਆ ਰਹੇ ਆ ਜੀ। ਇੱਧਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਪੂਰੀ ਤਰ੍ਹਾਂ। ਅੱਜ ਭੋਗ ਪਾਠ ਸੀਗਾ, ਭੋਗ ਪਾਠ ਤੋਂ ਬਾਅਦ ਹੁਣ ਟੈਂਟ ਲੱਗ ਰਿਹਾ ਪਾਰਟੀ ਦੇ ਲਈ। ਇੱਧਰ ਸਾਡੀਆਂ ਤਿਆਰੀਆਂ ਚੱਲ ਰਹੀਆਂ। ਇੱਧਰ ਸਾਡੇ ਉਸਤਾਦ ਪ੍ਰਤਾਪ ਸਿੰਘ ਜੀ ਮੱਠੀਆਂ ਤਲ ਰਹੇ ਆ, ਦੇਖ ਸਕਦੇ ਹੋ। ਮੱਠੀਆਂ ਦੀ ਰਸ ਦੇਖੋ, ਪੂਰੀ ਤਰ੍ਹਾਂ ਤਿਆਰ ਹੈ। ਇੱਧਰ ਫਰਾਈ ਕਰ ਰਹੇ ਆ। ਇੱਧਰ ਉਸਤਾਦ ਰਾਜੂ ਜੀ ਲੱਗੇ ਹੋਏ ਨੇ ਭੁਜੀਏ ਦੀ ਰਸ, ਭੁਜੀਆ ਬਣਾਉਣ। ਉਸਤਾਦ ਮੰਗਲ ਜੀ, ਦੇਖ ਸਕਦੇ ਹੋ ਭੁਜੀਆ ਦੀ ਕੁਆਲਿਟੀ ਪੂਰੀ ਤਰ੍ਹਾਂ। ਬੇਸਨ ਟਾਂਗਰੀ ਆ ਗਈ ਇੱਧਰ। ਇੱਧਰ ਬਰੀਕ ਭੁਜੀਆ ਆ ਗਿਆ ਜੀ। ਇੱਧਰ ਸਾਡੇ ਹੈੱਡ ਉਸਤਾਦ ਜੀ ਖੋਇਆ ਮਾਰ ਰਹੇ ਨੇ ਜੀ।
ਕਿਰਪਾ ਕਰਕੇ vlog ਨੂੰ ਥੋੜ੍ਹਾ ਲਾਈਕ ਕਰ ਦਿਓ, ਐਪਰੀਸ਼ੀਏਟ ਦੀ ਲੋੜ ਆ ਥੋੜ੍ਹੀ, ਕਿਉਂਕਿ ਆਪਾਂ ਨਵੇਂ ਨਵੇਂ vlog ਬਣਾਉਣ ਲੱਗੇ ਆਂ। ਆਪਣਾ ਕੰਮ ਹਲਵਾਈਆਂ ਦਾ, ਕੈਟਰਿੰਗ ਦਾ ਵਾ। ਤਾਂ ਜੋ ਜੋ ਵੀਰ ਦੇਖ ਰਹੇ ਆ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤਾਂ ਦੋਸਤੋ, ਦੇਖ ਸਕਦੇ ਹੋ, ਆਪਾਂ ਕੁਝ ਕੁ ਡੈਮੋ ਦੇ ਲਈ ਕੁਝ ਬਣਾਏ ਆ rasgule। ਦੇਖ ਸਕਦੇ ਹੋ, ਕੁਆਲਿਟੀ ਪੂਰੀ ਤਰ੍ਹਾਂ ਫੁੱਲ ਚੁੱਕੇ ਨੇ। ਹੁਣ ਇਹ ਜਾ ਰਿਹਾ ਚਾਸ਼ਨੀ ਦੇ ਵਿੱਚ। ਕੁਆਲਿਟੀ ਪੂਰੀ ਓਕੇ ਆ।
ਭੁਜੀਆ ਕੱਢਤਾ।
ਕੁਝ ਟਾਈਮ ਲਈ ਇਹਨੂੰ ਚਾਸ਼ਨੀ 'ਚ ਭਿਗੋ ਕੇ ਰੱਖਣਾ। ਪ੍ਰੋਸੈਸ ਥੋੜ੍ਹਾ ਲੰਮਾ ਹੈ, ਪਰ ਜਿਹਨੇ ਵੀ ਸਿੱਖਣਾ ਆ, ਜਿਹਨੇ ਵੀ ਘਰ ਬਣਾਉਣੇ ਆ, ਤਾਂ ਪੂਰੀ ਤਰ੍ਹਾਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਤਰ੍ਹਾਂ ਦੇਖਿਓ। ਧਿਆਨ 'ਚ ਇਹ ਰੱਖਣਾ ਕਿ ਆਪਣਾ ਰਸਗੁੱਲਾ ਫਟੇ ਨਾ ਜੀ। ਫਰਾਈ ਕਰਦੇ ਟਾਈਮ ਵੀ ਆਪਾਂ ਧਿਆਨ ਰੱਖਣਾ ਹੈ, ਔਰ ਜਦੋਂ ਚਾਸ਼ਨੀ ਵਿੱਚ ਰੱਖਣਾ, ਉਸ ਟਾਈਮ ਵੀ ਆਪਾਂ ਫਰਾਈ ਕਰਨਾ। ਆਪਣੀ ਰਸਤ ਪੂਰੀ ਤਰ੍ਹਾਂ ਸਖਤ ਹੋ ਚੁੱਕੀ ਹੈ। ਬਰਫ਼ 'ਚ ਆਪਾਂ ਇਸ ਕਰਕੇ ਰੱਖਿਆ ਤਾਂ ਕਿ ਰਸਤ ਪੂਰੀ ਤਰ੍ਹਾਂ ਟਾਈਟ ਹੋ ਜਾਏ। ਨਰਮ ਹੋਏਗੀ ਤਾਂ rasgule ਫਟਣਗੇ ਜੀ। ਉਸਤਾਦ ਜੀ ਟੋਕਾਂ ਕਰ ਰਹੇ ਨੇ। ਛੋਟੀ ਛੋਟੀ ਟੋਕਾਂ ਕਰਕੇ ਇਸ ਨੂੰ ਆਪਾਂ ਰਾਊਂਡ ਸ਼ੇਪ ਦੇ ਦੇਣੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਉਸਤਾਦ ਨੇਵਲ ਜੀ।
ਮੈਂ ਚੱਕ ਦਿੰਦਾ।
ਹਾਂਜੀ, ਵੇਖ ਸਕਦੇ ਹੋ ਜੀ, ਆਪਣੇ ਰਸਗੁੱਲੇ ਤਿਆਰ ਹੋ ਰਹੇ ਨੇ ਪੂਰੀ ਤਰ੍ਹਾਂ, ਚੰਗੀ ਕੁਆਲਿਟੀ।
ਜਮਾ ਮੁਲਾਇਮ ਹੁੰਦੇ ਆ।
ਬਿਲਕੁਲ ਮੁਲਾਇਮ, ਚੰਗੀ ਕੁਆਲਿਟੀ, ਚੰਗੀ ਕਿਸਮ ਦੇ ਕਾਰੀਗਰ ਜੀ ਨੇਵਲ ਸਾਹਿਬ। ਇੱਧਰ ਰਾਜੂ ਔਰ ਪ੍ਰਤਾਪ, ਇੱਧਰ ਮੰਗਲ ਉਸਤਾਦ, ਨੌਨ ਵੈਜ ਦੇ ਬਹੁਤ ਤਗੜੇ ਕਾਰੀਗਰ। ਲਓ ਜੀ, ਇੱਧਰ ਰਸਤ ਹੋ ਰਹੀ ਹੈ ਰਸਗੁੱਲੇ, ਰਸਗੁੱਲੇ। ਉਸਤਾਦ ਸ਼ਿੰਦਾ ਜੀ, ਗੱਬਰ, ਉਸਤਾਦ ਬਲਵੀਰ ਸਿੰਘ, ਪਿੰਡ ਅਰਨੀ ਵਾਲਾ। ਸਾਰੇ ਕਾਰੀਗਰ ਆਪੋ ਆਪਦਾ ਕੰਮ ਲੱਗੇ ਹੋਏ ਨੇ, ਲੰਮਾ ਕੰਮ ਹੈ। ਹਾਂਜੀ। ਲਓ ਵੀ ਮਿੱਤਰੋ, ਆਪਣਾ ਉਸਤਾਦ ਪ੍ਰਤਾਪ ਸਿੰਘ ਜਲੇਬੀ ਕੱਢ ਰਿਹਾ, ਦੇਖ ਸਕਦੇ ਹੋ ਜੀ ਜਲੇਬੀ ਦੀ ਕੁਆਲਿਟੀ। ਇੱਧਰ ਉਸਤਾਦ ਨੇਵਲ ਜੀ ਗੁਲਾਬ ਜਾਮਣ ਬਣਾ ਰਹੇ ਨੇ। ਇੱਧਰ ਸਾਡੇ ਕਾਰੀਗਰ ਕਾਲੇ ਗੁਲਾਬ ਜਾਮਣ ਬਣਾ ਰਹੇ ਨੇ, ਵੇਖ ਸਕਦੇ ਹੋ ਜੀ। ਰਾਊਂਡ ਕਰ ਰਹੇ ਨੇ, ਗੋਲ ਕਰ ਰਹੇ ਨੇ। ਇੱਥੋਂ ਚੱਕ ਕੇ ਸਿੱਧਾ ਕੜਾਹੀ 'ਚ ਫਰਾਈ ਲਈ, ਦੇਖ ਸਕਦੇ ਹੋ। ਰੰਗ ਵੇਖ ਸਕਦੇ ਹੋ। ਇਸ ਤੋਂ ਬਾਅਦ ਸਿੱਧਾ ਚਾਸ਼ਨੀ 'ਚ। ਉਸਤਾਦ ਨੇਵਲ ਜੀ ਹੱਸ ਪੈਂਦੇ ਨੇ ਹਰੇਕ ਵਾਰ।
ਕੀ ਕਰੀਏ? ਹੱਸਣਾ ਨਹੀਂ ਚਾਹੀਏ।
ਨਹੀਂ, ਹੱਸਣਾ ਚਾਹੀਦਾ। ਬਹੁਤ ਛੋਟੇ ਹੁੰਦਿਆਂ ਤੋਂ ਕਾਰੀਗਰੀ ਸਿੱਖ ਗਏ ਨੇ ਉਸਤਾਦ ਨੇਵਲ ਜੀ। ਕਿਸੇ ਵੀ ਮੇਰੇ ਵੀਰ ਨੇ ਘਰੇ ਮਠਿਆਈ ਤਿਆਰ ਕਰਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਸਿੰਪਲ। ਹਾਂ, ਬਿਲਕੁਲ ਸਿੰਪਲ। ਬੈਠ।